ਸਤਿ ਸ਼੍ਰੀ ਅਕਾਲ ਜੀ। ਗੁਰਬਾਣੀ ਦੇ ਮਹਾਂਵਾਕ ਅਨੁਸਾਰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਰੇ ਗ੍ਰਹਿਾਂ ਵਿੱਚੋਂ ਧਰਤੀ ਹੀ ਇੱਕ ਅਜਿਹਾ ਗ੍ਰਹਿ ਹੈ ਜਿਸ ਉੱਪਰ ਜੀਵਨ ਸੰਭਵ ਹੈ, ਜਿਸ ਉੱਪਰ ਹਵਾ, ਪਾਣੀ ਮੌਜੂਦ ਹੈ। ਸਵੇਰ ਦੀ ਸਭਾ ਵਿੱਚ ਜਦੋਂ ਵੀ ਅਸੀਂ ਬੱਚਿਆਂ ਨੂੰ ਰੁੱਖਾਂ ਬਾਰੇ ਬੋਲਣ ਲਈ ਕਹਿੰਦੇ ਹਾਂ, ਤਾਂ ਉਹਨਾਂ ਦਾ ਪਹਿਲਾ ਵਾਕ ਹੁੰਦਾ ਹੈ ਕਿ ਰੁੱਖ ਸਾਨੂੰ ਆਕਸੀਜਨ ਦਿੰਦੇ ਹਨ, ਰੁੱਖ ਸਾਨੂੰ ਫਲ, ਫੁੱਲ ਅਤੇ ਬਾਲਣ ਲਈ ਲੱਕੜ ਦਿੰਦੇ ਹਨ, ਰੁੱਖ ਸਾਨੂੰ ਸੋਹਣੇ ਫਰਨੀਚਰ ਲਈ ਵੀ ਲੱਕੜ ਦਿੰਦੇ ਹਨ। ਤਾਂ ਅੱਜ ਅਸੀਂ ਉਹਨਾਂ ਪੌਦਿਆਂ ਬਾਰੇ ਗੱਲ ਕਰਾਂਗੇ ਜੋ ਸਾਨੂੰ ਆਕਸੀਜਨ ਦਿੰਦੇ ਹਨ, ਜਿਸ ਤਰ੍ਹਾਂ snake plant, aloe vera, areca plant ਅਤੇ ਮਨੀ ਪਲਾਂਟ। ਇਹ ਕੁਝ ਅਜਿਹੇ ਪੌਦੇ ਹਨ ਜੋ ਬਹੁਤ ਜ਼ਿਆਦਾ ਮਾਤਰਾ ਵਿੱਚ ਆਕਸੀਜਨ ਦਿੰਦੇ ਹਨ। ਇਹਨਾਂ ਨੂੰ ਅਸੀਂ ਕਮਰਿਆਂ ਵਿੱਚ, ਘਰਾਂ ਵਿੱਚ ਅਤੇ ਘਰ ਦੇ ਬਾਹਰ ਵੀ ਰੱਖ ਸਕਦੇ ਹਾਂ। ਇਹਨਾਂ ਤੋਂ ਬਿਨਾਂ ਨਿੰਮ ਵੀ ਹਵਾ ਨੂੰ ਸ਼ੁੱਧ ਕਰਦੇ ਹਨ। ਕਰੋਨਾ ਸਮੇਂ ਦੌਰਾਨ ਜਿਨ੍ਹਾਂ ਪਰਿਵਾਰਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਖੋ ਦਿੱਤਾ, ਉਹਨਾਂ ਨੂੰ ਆਕਸੀਜਨ ਦੀ ਮਹੱਤਤਾ ਦਾ ਪਤਾ ਹੈ। ਦਿੱਲੀ ਵਿੱਚ ਕਈ ਥਾਵਾਂ 'ਤੇ ਆਕਸੀਜਨ ਦੇ ਲੰਗਰ ਵੀ ਲਗਾਏ ਗਏ ਅਤੇ ਬਹੁਤ ਸਾਰੇ ਕਰੋਨਾ ਮਰੀਜ਼ ਆਪਣੀ ਜਾਨ ਆਕਸੀਜਨ ਤੋਂ ਬਿਨਾਂ ਗੁਆ ਬੈਠੇ। ਪੁਰਾਣੇ ਸਮਿਆਂ ਦੇ ਵਿੱਚ ਬੋਹੜ, ਪਿੱਪਲ ਆਦਿ ਰੁੱਖਾਂ ਉੱਪਰ ਕੁੜੀਆਂ ਪੀਂਘਾਂ ਝੂਟਦੀਆਂ ਸਨ ਅਤੇ ਪਿੰਡਾਂ ਵਿੱਚ ਸੱਥ ਲੱਗਦੀ ਸੀ, ਜਿੱਥੇ ਬਜ਼ੁਰਗ ਇਕੱਠੇ ਬੈਠਦੇ ਸਨ ਅਤੇ ਜ਼ਿੰਦਗੀ ਦੇ ਤਜਰਬੇ ਸਾਂਝੇ ਕਰਦੇ ਸਨ। WhatsApp ਦੀ ਇੱਕ ਤਸਵੀਰ ਅਨੁਸਾਰ ਇੱਕ ਰੁੱਖ ਇੱਕ ਏਸੀ ਦੇ ਬਰਾਬਰ ਹੈ। ਅੱਜ ਅਸੀਂ ਏਸੀ ਵਾਲੇ ਕਮਰੇ ਵਿੱਚ ਬੰਦ ਹੋ ਗਏ ਹਾਂ ਅਤੇ ਕੁਦਰਤੀ ਤਾਜ਼ੀ ਹਵਾ ਤੋਂ ਵਾਂਝੇ ਹੋ ਗਏ ਹਾਂ। ਆਓ ਰੁੱਖ ਲਗਾਈਏ ਅਤੇ ਪੰਛੀਆਂ ਦੇ ਘਰ ਬਚਾਈਏ। ਧੰਨਵਾਦ।